ਅਮੋਲਕ ਮਾਫੀ ਮੰਗ ਲੈਂਦਾ, ਕਹਿੰਦਾ ਵੀ ਗਮਦੂਰ ਤੋਂ ਮਾਫੀ ਨਹੀਂ ਮੰਗਣ ਦੇਣੀ। ਤੂੰ ਕਾਰਪੋਰੇਟ ਦਾ ਪੁੱਤ ਆ, ਉਸ ਤੋਂ ਬਾਅਦ ਤੂੰ ਗਮਦੂਰ ਦਾ ਸਕਾ ਪੁੱਤ ਬਣ ਕੇ ਵਿਚਰ ਰਿਹਾ, ਉਹਨੂੰ ਬਚਾਉਣ ਲਈ ਇਸ ਹੱਦ ਤੱਕ ਤੇ ਪਹੁੰਚਿਆ ਕਿ ਮਾਫੀ ਮੈਂ ਮੰਗ ਲੈਣਾ, ਮੇਰੇ ਪਾਪਾ ਜੀ ਮਾਫੀ ਨਹੀਂ ਮੰਗਣਗੇ। ਕਿ ਤੂੰ ਜਿਹੜੇ ਭਾਈਚਾਰੇ 'ਚ ਜੰਮਿਆ ਉਹਦਾ ਖਾ ਕੇ ਨੂਨ ਹਰਾਮ ਕੀਤਾ, ਉਹਨਾਂ ਦੇ ਹੱਕ 'ਚ ਹਾਂ ਦਾ ਨਾਰਾ ਤਾਂ ਕੀ ਮਾਰਨਾ ਸੀਗਾ, ਉਲਟਾ ਤੂੰ SSP ਨੂੰ ਇਹ ਕਿਹਾ ਕਿ ਹਰ ਘਰ ਦੇ ਇੱਕ ਬੰਦੇ ਦੀ ਲੱਤ ਤੋੜ ਕੇ ਲੈ ਕੇ ਆਉਣੀ ਹੈ। ਤੂੰ MLA ਬਣ ਕੇ ਵੀ ਸਾਨੂੰ ਗਮਦੂਰ ਦਾ ਸੀਰੀ ਲੱਗਦਾ, ਗਮਦੂਰ ਦਾ ਸੀਰੀ ਆ ਤੂੰ, MLA ਵੀ ਬਣ ਗਿਆ। ਤੈਨੂੰ ਨੈਤਿਕ ਆਧਾਰ ਤੇ ਸ਼ਰਮ ਆਉਣੀ ਚਾਹੀਦੀ ਹੈ, ਤੂੰ ਬੰਦਾ ਕਹਾਉਣ ਦੇ MLA ਤਾਂ ਛੱਡ, ਤੂੰ ਭਾਈਚਾਰੇ ਦੇ ਨਾਂ ਤੇ ਬੰਦਾ ਕਹਾਉਣ ਦੇ ਕਾਬਲ ਨਹੀਂ ਹੈਗਾ। ਜੇ ਤੇਰੇ 'ਚ ਮਾੜਾ ਮੋਟਾ ਕਣ ਕੰਡਾ ਹੁੰਦਾ ਤੇ ਤੂੰ ਗਮਦੂਰ ਦਾ ਸੀਰੀ ਪੁਣਾ ਛੱਡ ਕੇ ਆਪਦੇ ਭਾਈਚਾਰੇ ਦੇ ਨਾਲ ਖੜਦਾ ਤੇ ਉਹਨਾਂ ਬੰਦਿਆਂ ਤੋਂ ਮਾਫੀ ਜਿਹੜੀ ਮੰਗਵਾਉਂਦਾ ਤੇ ਉਹਨਾਂ ਤੇ ਕਾਰਵਾਈ ਕਰਵਾਉਂਦਾ। ਹਾਂ ਦਾ ਨਾਰਾ ਤਾਂ ਮਾਰਨਾ ਕੀ ਸੀ? ਤੂੰ ਇਹ ਕਿਹਾ ਸੀਆਈਏ ਸਟਾਫ ਦੇ ਵਿੱਚ ਕਿ ਵੀਡੀਓ ਕਾਲ ਲਾ ਕੇ Chandbhan ਦੇ ਸਰਪੰਚ ਕੁਲਦੀਪ ਸਿੰਘ ਦੀਆਂ ਗਮਦੂਰ ਸਿੰਘ ਨੂੰ ਵੀਡੀਓ ਕਾਲ ਰਾਹੀਂ ਚੀਕਾਂ ਸੁਣਵਾਉਣੀਆਂ। ਉਦੋਂ ਭਗਵੰਤ ਮਾਨ ਨੇ ਗੀਤ ਗਾ ਗਾ ਕੇ ਚੜਿਆ ਕਿ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵਿਹੜੇ, ਉਹਨਾਂ ਕਮੀਆਂ ਦਾ ਤੁਸੀਂ ਗਲ ਘੁੱਟਣ ਲੱਗੇ ਹੋ। ਕਿਵੇਂ ਨਾ ਕਿਵੇਂ ਬੰਦੇ ਇੰਨਾ ਕੁ ਚਿਰ ਚੁੱਪ ਆ ਵੀ ਚੱਲ ਇਹਨਾਂ ਦੀ ਸਰਕਾਰ ਆ ਕਿ ਚੋਣ ਜਾਬਤਾ ਨੇੜੇ ਆਉਣ ਦਿਓ। ਆ ਤੁਹਾਡੀ ਛਤਰੌਲ ਜਿਹੜੀ ਆ ਸ਼ੁਰੂ ਹੋਈ ਸੀ, ਆ ਸ਼ੁਕਰ ਕਰੋ ਜੰਗ ਦਾ ਮਾਹੌਲ ਬਣ ਗਿਆ, ਨਹੀਂ ਹੁਣ ਨੂੰ ਤੁਹਾਡੇ ਜਹਾਜ਼ ਬਣਦੇ ਹੋਣੇ ਸੀ ਪਿੰਡਾਂ 'ਚੋਂ। ਭਗਵੰਤ ਮਾਨ ਜਿਹੜਾ ਕਹਿੰਦਾ ਮੈਂ ਪਾਣੀਆਂ ਦਾ ਰਾਖਾ, ਐਡਾ ਘਟੀਆ ਬੰਦਾ ਉੱਥੇ ਲੈ ਕੇ ਉਹ ਢਿੱਡਲ ਜਿਹੇ ਨੂੰ ਬੈਠਾ, ਉਹ ਹਰਜੋਤ ਬੈਂਸ ਨੂੰ ਕਹਿੰਦਾ ਮੈਂ ਪਾਣੀ ਬਚਾਊਂਗਾ। ਤੈਨੂੰ ਇੱਕ ਵੀ ਬੰਦਾ ਰਾਇ ਦੇਣ ਵਾਲਾ ਨਹੀਂ ਕਿ ਜਿਹੜਾ ਡੈਮ ਸਿਕਿਉਰਿਟੀ ਐਕਟ ਆ, ਪਹਿਲਾਂ ਤਾਂ ਤੂੰ ਬੋਲਿਆ ਨਹੀਂ। ਡੈਮ ਸੇਫਟੀ ਐਕਟ ਨੂੰ ਵਿਧਾਨ ਸਭਾ ਦਾ ਸਪੈਸ਼ਲ ਇਜਲਾਸ ਬੁਲਾ ਕੇ ਜਿਹੜਾ ਹੋਰ ਮਤਾ ਪਾ ਕੇ ਰੱਦ ਕਰ। ਜ਼ਬਰ ਨਕਾਮੀ ਘੋਰ ਜ਼ਬਰ, ਜਦੋਂ ਤੱਕ ਨਾ ਮਿਲੇ ਕਬਰ, ਹਰ ਜਾਬਰ ਦੀ ਇਹੋ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ। ਮੇਰੇ ਬਹੁਤ ਹੀ ਸਤਿਕਾਰਯੋਗ ਮਜ਼ਦੂਰ, ਕਿਸਾਨ, ਨੌਜਵਾਨ, ਵਿਦਿਆਰਥੀ, ਮੁਲਾਜ਼ਮ ਸਾਥੀਓ, ਅੱਜ Chandbhan ਜ਼ਬਰ ਵਿਰੋਧੀ ਐਕਸ਼ਨ ਕਮੇਟੀ ਦੇ ਸੱਦੇ ਤੇ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਵਾਉਣ ਦੇ ਲਈ ਪੱਕੇ ਧਰਨੇ ਦੇ ਵਿੱਚ ਪਹੁੰਚੇ ਹੋ, ਜਿਨ੍ਹਾਂ ਨੇ ਮਜ਼ਦੂਰਾਂ ਤੇ ਬੇਤਹਾਸ਼ਾ ਤਸ਼ੱਦਦ ਢਾਇਆ, ਗੋਲੀਆਂ ਚਲਾਈਆਂ। ਤੁਹਾਡਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਾਂਗੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਜਦੋਂ ਪਹਿਲਾਂ ਧਰਨਾ ਲਾ ਕੇ ਹਟੇ ਆ ਤਾਂ ਸੰਘਰਸ਼ ਕਮੇਟੀ ਨੇ ਅਮੋਲਕ ਸਿੰਘ ਜਿਹੜਾ ਜੈਤੋ ਤੋਂ MLA Aam Aadmi party ਦਾ, ਉਹਦੀਆਂ ਅਰਥੀਆਂ ਸਾੜਨ ਦਾ ਸੱਦਾ ਦਿੱਤਾ। ਪਿਛਲੇ ਦਿਨੀ ਇੱਕ ਖਬਰ ਲੱਗੀ ਪੰਜਾਬੀ ਟ੍ਰਿਬਿਊਨ ਦੇ ਵਿੱਚ। ਖਬਰ ਕੀ ਆ ਕਿ ਅਮੋਲਕ ਸਿੰਘ ਇਹ ਕਹਿੰਦਾ ਹੈ, MLA Jaito, ਮੇਰਾ ਗਮਦੂਰ ਨਾਲ ਕੋਈ ਨਾਤਾ ਨਹੀਂ, ਮੈਂ ਤਾਂ ਇਹ ਜਾਣਦਾ ਵੀ ਨਹੀਂ ਵੀ ਗਮਦੂਰ ਕੌਣ। ਇਹ ਪੰਜਾਬੀ ਟ੍ਰਿਬਿਊਨ ਦੀ ਖਬਰ ਆ। ਅਮੋਲਕ ਸਿੰਘ, ਮੈਂ ਤੈਨੂੰ ਯਾਦ ਕਰਾ ਦਿਆਂ, ਚੱਲ ਇਹ ਤਾਂ ਤੂੰ ਨਹੀਂ ਜਾਣਦਾ ਹੋਣਾ ਵੀ ਗਮਦੂਰ ਸਿੰਘ ਕੌਣ ਆ, ਤੈਨੂੰ ਯਾਦ ਕਰਾ ਦਿਆਂ ਵੀ ਤੂੰ ਤਾਂ SC ਭਾਈਚਾਰੇ ਦੇ ਘਰੇ ਹੀ ਜੰਮਿਆ ਨਾ। ਇਹ ਤਾਂ ਤੂੰ ਮੰਨਦਾ ਨਾ ਕਿ ਤੂੰ SC ਭਾਈਚਾਰੇ ਦੇ ਘਰੇ ਜੰਮਿਆ। ਤੈਨੂੰ ਇਹ ਤਾਂ ਪਤਾ ਕਿ ਜਦੋਂ Chandbhan ਦੇ ਵਿੱਚ ਲੋਕਾਂ ਤੇ ਜ਼ਬਰ ਹੋਇਆ, ਉੱਥੋਂ ਦਾ ਤਹਿਸੀਲਦਾਰ ਵੀ SC। ਤੈਨੂੰ ਇਹ ਤਾਂ ਪਤਾ ਕਿ ਜਦੋਂ ਲੋਕਾਂ ਨੂੰ ਕੁੱਟਿਆ ਗਿਆ, ਉੱਥੋਂ ਦਾ SHO Rajesh Kumar ਵੀ ਉਸੇ ਭਾਈਚਾਰੇ ਨਾਲ ਸੰਬੰਧਿਤ ਆ। ਤੇ ਤੈਨੂੰ ਇਹ ਵੀ ਪਤਾ ਹੋਣਾ ਚਾਹੀਦਾ, ਜਿਹੜੇ ਜੈਤੋ ਹਲਕੇ ਤੋਂ ਤੂੰ ਚੋਣ ਲੜਿਆ, ਉਹ ਚੋਣ ਲੜਿਆ ਤੂੰ SC ਦੇ ਆਧਾਰ ਤੇ, ਕਿਉਂਕਿ ਉਹ ਜਿਹੜਾ ਤੇਰਾ ਚੋਣ ਹਲਕਾ ਉਹ ਰਿਜ਼ਰਵ ਆ। ਤੈਨੂੰ ਇਹ ਪਤਾ ਹੋਣਾ ਚਾਹੀਦਾ ਕਿ ਤੂੰ ਜਿਹੜੇ ਭਾਈਚਾਰੇ 'ਚ ਜੰਮਿਆ, ਉਹਦਾ ਖਾ ਕੇ ਨੂਨ ਹਰਾਮ ਕੀਤਾ, ਉਹਨਾਂ ਦੇ ਹੱਕ 'ਚ ਹਾਂ ਦਾ ਨਾਰਾ ਤਾਂ ਕੀ ਮਾਰਨਾ ਸੀਗਾ, ਉਲਟਾ ਤੂੰ SSP ਨੂੰ ਇਹ ਕਿਹਾ ਕਿ ਹਰ ਘਰ ਦੇ ਇੱਕ ਬੰਦੇ ਦੀ ਲੱਤ ਤੋੜ ਕੇ ਲੈ ਕੇ ਆਉਣੀ ਹੈ। ਤੇਰੀ ਇਹ ਪਲੈਨਿੰਗ ਸੀ ਪੁਲਿਸ ਦੇ ਨਾਲ ਰਲ ਕੇ। ਤੂੰ ਹਾਂ ਦਾ ਨਾਰਾ ਤਾਂ ਮਾਰਨਾ ਕੀ ਸੀ, ਤੂੰ ਇਹ ਕਿਹਾ CIA staff ਦੇ ਵਿੱਚ ਕਿ ਵੀਡੀਓ ਕਾਲ ਲਾ ਕੇ Chandbhan ਦੇ ਸਰਪੰਚ ਕੁਲਦੀਪ ਸਿੰਘ ਦੀਆਂ ਗਮਦੂਰ ਸਿੰਘ ਨੂੰ ਵੀਡੀਓ ਕਾਲ ਰਾਹੀਂ ਚੀਕਾਂ ਸੁਣਵਾਉਣੀਆਂ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਤੇਰਾ SC ਪੁਣਾ ਜਿਹੜਾ ਲੋਕਾਂ ਦੇ ਵਿੱਚੋਂ ਜੱਗ ਜ਼ਾਹਰ ਹੋਇਆ। ਸਾਨੂੰ ਤੂੰ ਭਾਈਚਾਰੇ ਵਾਲਾ ਤਾਂ ਘੱਟ, ਤੂੰ MLA ਬਣ ਕੇ ਵੀ ਸਾਨੂੰ ਗਮਦੂਰ ਦਾ ਸੀਰੀ ਲੱਗਦਾ, ਗਮਦੂਰ ਦਾ ਸੀਰੀ ਆ ਤੂੰ, MLA ਵੀ ਬਣ ਗਿਆ। ਇਸ ਕਰਕੇ ਤੂੰ ਆਪਦੇ ਭਾਈਚਾਰੇ ਦੇ ਨਾਲ ਗਦਾਰੀ ਕੀਤੀ ਆ, ਨਹੀਂ ਤਾਂ ਤੇਰਾ ਹਲਕਾ ਰਿਜ਼ਰਵ ਹੁੰਦਿਆਂ, ਤੇਰੇ ਹਲਕੇ 'ਚ MLA ਹੁੰਦਿਆਂ 100 ਬੰਦੇ ਦਾ ਘਰੇ ਵੜ ਕੇ ਛਿੱਤਰ ਪਰੇਡ ਕੀਤੀ ਜਾਣੀ, ਧੂ ਧੂ ਕੇ ਬਜ਼ੁਰਗਾਂ ਨੂੰ ਰੂੜੀਆਂ ਤੇ ਸਿੱਟ ਕੇ 70-70 ਸਾਲ ਦੀ ਉਮਰ ਦਿਆਂ ਨੂੰ ਕੁੱਟਿਆ ਜਾਣਾ, ਤੇ CIA staff ਦੇ ਵਿੱਚ ਉਹ ਬਜ਼ੁਰਗ ਜਿਨ੍ਹਾਂ ਦੇ ਚਿੱਟੀਆਂ ਦਾੜ੍ਹੀਆਂ, ਛੋਟੇ ਛੋਟੇ ਬੱਚਿਆਂ ਤੋਂ, ਉਹਨਾਂ ਦੇ ਪੋਤਿਆਂ ਦੀ ਉਮਰ ਦੇ ਬੱਚਿਆਂ ਤੋਂ ਮੂੰਹ ਤੇ ਥੱਪੜ ਮਰਵਾਏ ਜਾਣੇ। ਤੇਰੇ ਲਈ ਬਹੁਤ ਸ਼ਰਮ ਦੀ ਗੱਲ ਆ ਕਿ ਤੂੰ ਰਿਜ਼ਰਵ ਹਲਕੇ ਤੋਂ MLA, Jaito ਤੋਂ MLA ਬਣਿਆ ਹੋਇਆ। ਤੈਨੂੰ ਨੈਤਿਕ ਆਧਾਰ ਤੇ ਇੱਥੇ ਰਹਿਣ ਦਾ ਹੀ ਅਧਿਕਾਰ ਨਹੀਂ ਹੈ ਤੈਨੂੰ, ਰਿਜ਼ਰਵ ਹਲਕੇ ਤੋਂ ਚੋਣ ਲੜਨ ਦਾ ਹੀ ਅੱਗੇ ਤੋਂ ਅਧਿਕਾਰ ਨਹੀਂ ਹੈ। ਤੇ ਹੁਣ ਜੇ ਤੇਰੇ 'ਚ ਮਾੜਾ ਮੋਟਾ ਕਣ ਕੰਡਾ ਹੁੰਦਾ ਤੇ ਤੂੰ ਗਮਦੂਰ ਦਾ ਸੀਰੀ ਪੁਣਾ ਛੱਡ ਕੇ ਆਪਦੇ ਭਾਈਚਾਰੇ ਦੇ ਨਾਲ ਖੜਦਾ ਤੇ ਉਹਨਾਂ ਬੰਦਿਆਂ ਤੋਂ ਮਾਫੀ ਜਿਹੜੀ ਮੰਗਵਾਉਂਦਾ ਤੇ ਉਹਨਾਂ ਤੇ ਕਾਰਵਾਈ ਕਰਵਾਉਂਦਾ। ਪਰ ਸਾਨੂੰ ਇਹ ਬਿਲਕੁਲ ਤੇਰੇ ਬਾਰੇ ਕਲੀਅਰ ਕੱਟ ਆ, ਤੂੰ ਸਿਰਫ ਲੋਕਾਂ ਦੀਆਂ ਵੋਟਾਂ ਲੈਣੀਆਂ ਸੀ। ਉਸ ਤੋਂ ਬਾਅਦ ਤੂੰ ਕਾਰਪੋਰੇਟ ਦਾ ਪੁੱਤ ਆ, ਉਸ ਤੋਂ ਬਾਅਦ ਤੂੰ ਗਮਦੂਰ ਦਾ ਸਕਾ ਪੁੱਤ ਬਣ ਕੇ ਵਿਚਰ ਰਿਹਾ। ਉਹਨੂੰ ਬਚਾਉਣ ਲਈ ਇਸ ਹੱਦ ਤੱਕ ਤੇ ਪਹੁੰਚਿਆ ਕਿ ਮਾਫੀ ਮੈਂ ਮੰਗ ਲੈਣਾ, ਮੇਰੇ ਪਾਪਾ ਜੀ ਮਾਫੀ ਨਹੀਂ ਮੰਗਣਗੇ। ਅਮੋਲਕ ਮਾਫੀ ਮੰਗ ਲੈਂਦਾ, ਕਹਿੰਦਾ ਵੀ ਗਮਦੂਰ ਤੋਂ ਮਾਫੀ ਨਹੀਂ ਮੰਗਣ ਦੇਣੀ। ਇੰਨਾ ਵਿਛਿਆ ਹੋਇਆ ਬੰਦਾ, ਇੰਨਾ ਥੱਲੇ ਲੱਗਿਆ ਹੋਇਆ ਬੰਦਾ, ਤੈਨੂੰ ਨੈਤਿਕ ਆਧਾਰ ਤੇ ਸ਼ਰਮ ਆਉਣੀ ਚਾਹੀਦੀ ਹੈ। ਤੂੰ ਬੰਦਾ ਕਹਾਉਣ ਦੇ MLA ਤਾਂ ਛੱਡ, ਤੂੰ ਭਾਈਚਾਰੇ ਦੇ ਨਾਂ ਤੇ ਬੰਦਾ ਕਹਾਉਣ ਦੇ ਕਾਬਲ ਨਹੀਂ ਹੈਗਾ। ਦੂਜੀ ਗੱਲ, ਜਿਹੜੀ ਇਹ ਸਰਕਾਰ ਇਹਨਾਂ ਦਿਨਾਂ ਦੇ ਵਿੱਚ ਚੜ੍ਹੀ ਹੋਈ ਆ, ਹਰ ਤਬਕੇ ਦੇ ਸੰਘਰਸ਼ ਨੂੰ ਪੁਲਿਸ ਦੇ ਡਾਂਗ ਦੇ ਜ਼ੋਰ ਤੇ ਕੁਚਲਣਾ ਚਾਹੁੰਦੀ ਆ। ਕਿਤੇ ਜਿਉਣ ਦੇ ਵਿੱਚ ਕੁੱਟ ਕੇ ਕਿਸਾਨਾਂ ਦੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਆ। ਕਿਤੇ ਪਰਸੋਂ ਤੁਸੀਂ ਦੇਖਿਆ ਜੋ ਸੰਗਰੂਰ ਦੇ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿਹਨੇ ਬੇਚਰਾਗ ਜ਼ਮੀਨ ਤੇ ਬੀੜ ਐਸ਼ਵਾਨ ਸੰਗਰੂਰ ਦੀ ਜਿਹੜੀ ਜੀਂਦ ਦੇ ਰਾਜੇ ਦੀ 927 ਏਕੜ ਜ਼ਮੀਨ ਆ, ਉਹਨੂੰ ਬੇਗਮਪੁਰਾ ਵਸਾਉਣ ਦਾ ਐਲਾਨ ਕੀਤਾ। ਉੱਥੋਂ ਦੇ ਮਿਹਨਤਕਸ਼ ਕਿਸਾਨਾਂ, ਮਿਹਨਤਕਸ਼ ਮਜ਼ਦੂਰਾਂ ਦੇ ਵਿੱਚ ਬੇਜ਼ਮੀਨਾਂ ਦੇ ਵਿੱਚ ਜ਼ਮੀਨ ਵੰਡਣ ਦਾ ਐਲਾਨ ਕੀਤਾ। ਤੇ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਇਹ ਸਰਕਾਰ ਇੱਥੋਂ ਦੀ ਪੁਲਿਸ ਦੀਆਂ ਧਾੜਾਂ ਲੈ ਕੇ ਚੜ੍ਹ ਕੇ ਆਈ ਆ, ਪ੍ਰਧਾਨ ਜੀ ਸਾਨੂੰ ਦੱਸ ਕੇ ਹਟੇ ਆ ਕਿ 60 ਬੰਦੇ ਬਠਿੰਡੇ ਦੀ ਜੇਲ੍ਹ 'ਚ ਆ, ਔਰਤਾਂ ਜੇਲ੍ਹ 'ਚ ਆ, ਕੁਛ ਮੁਕਤਸਰ ਜੇਲ੍ਹ 'ਚ ਸ਼ਿਫਟ ਕਰਤੇ, 200 ਬੰਦਾ ਅਰੈਸਟ ਕਰਕੇ, ਜਿਨ੍ਹਾਂ ਦੇ ਵਿੱਚ ਗੁਰਵਿੰਦਰ ਬੌੜਾ ਜਿਹੜਾ ਜ਼ੋਨਲ ਆਗੂ ਆ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ, ਉਹਦੇ ਘਰ ਦੇ ਤੇ ਉਹਦੇ ਬੱਚੇ ਵੀ ਜਿਹੜੇ ਗ੍ਰਿਫਤਾਰ ਕੀਤੇ ਹੋਏ ਆ। ਧਰਮਵੀਰ ਹਰੀਗੜ੍ਹ ਜਿਹੜਾ ਜ਼ੋਨਲ ਆਗੂ ਆ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ, ਉਹਦੀ ਦੁੱਧ ਚੁੰਘਦੀ ਬੱਚੀ ਵੀ ਜੇਲ੍ਹ 'ਚ ਆ। ਇਸ ਕਰਕੇ ਤੁਹਾਡੀ ਉਹ ਸਰਕਾਰ, ਜਦੋਂ ਭਗਵੰਤ ਮਾਨ ਇਹ ਗੀਤ ਗਾ ਗਾ ਕੇ ਚੜ੍ਹਿਆ ਕਿ ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਉਹਨਾਂ ਕਮੀਆਂ ਦਾ ਤੁਸੀਂ ਗਲ ਘੁੱਟਣ ਲੱਗੇ ਹੋ। ਜੇ ਆਪਦੇ ਹੱਕਾਂ ਲਈ ਉੱਠ ਖੜ੍ਹੇ ਹੋਏ, ਜੇ ਆਪਦੇ ਤੇ ਜ਼ਬਰ ਦੇ ਖਿਲਾਫ ਉੱਠ ਖੜ੍ਹੇ ਹੋਏ, ਤੇ ਤੁਸੀਂ ਪੁਲਿਸ ਦੀਆਂ ਧਾੜਾਂ ਲੈ ਕੇ ਚੜ੍ਹ ਆਏ ਹੋ ਉਹਨਾਂ ਤੇ। ਇਹ ਪੰਜਾਬ ਦੀ ਜਨਤਾ ਤੁਹਾਨੂੰ ਦੇਖ ਰਹੀ ਹੈ। ਤੁਹਾਨੂੰ ਸਮਾਂ ਜਿਹੜਾ ਮੇਰੇ ਮੁਤਾਬਕ ਤਾਂ ਇਹੀ ਆ ਕਿ ਕਿਵੇਂ ਨਾ ਕਿਵੇਂ ਬੰਦੇ ਇੰਨਾ ਕੁ ਚਿਰ ਹੀ ਚੁੱਪ ਆ ਵੀ ਚੱਲ ਇਹਨਾਂ ਦੀ ਸਰਕਾਰ ਆ ਕਿ ਚੋਣ ਜਾਬਤਾ ਨੇੜੇ ਆਉਣ ਦਿਓ। ਆ ਤੁਹਾਡੀ ਛਤਰੌਲ ਜਿਹੜੀ ਆ ਸ਼ੁਰੂ ਹੋਈ ਸੀ, ਆ ਸ਼ੁਕਰ ਕਰੋ ਜੰਗ ਦਾ ਮਾਹੌਲ ਬਣ ਗਿਆ, ਨਹੀਂ ਹੁਣ ਨੂੰ ਤੁਹਾਡੇ ਜਹਾਜ਼ ਬਣਦੇ ਹੋਣੇ ਸੀ ਪਿੰਡਾਂ 'ਚੋਂ ਤੇ ਬਣਨੇ ਸ਼ੁਰੂ ਹੋ ਗਏ ਆ। ਅੱਜ ਕਾਕੇ ਬਰਾੜ ਦੀ ਜਿਹੜੀ ਰੇਸ ਆ, ਉਹ ਸੰਘੂ ਧੋਣ ਪਿੰਡ 'ਚ ਲੱਗੀ ਆ। ਅੱਜ ਤੁਹਾਡਾ ਸੁਖਬੀਰ ਮਾਈਸਰਖਾਨਾ ਕਈ ਆਪਦੇ ਜਿਹੜੇ ਉਦਘਾਟਨ ਰੱਦ ਕਰ ਗਿਆ।
ਆ ਕੱਲ੍ਹ ਗੁਰਦਿੱਤ ਸਿੰਘ ਸੇਖੋਂ ਨੂੰ ਡੱਲੇਵਾਲ ਪਿੰਡ ਦੇ ਵਿੱਚ ਨਹੀਂ ਵੜਨ ਦਿੱਤਾ। ਇਸ ਕਰਕੇ ਜਿਹੜਾ ਤੁਹਾਡਾ ਚਿਹਰਾ, ਭਗਵੰਤ ਮਾਨ ਨੇ ਪਹਿਲਾਂ ਕਿਹਾ ਕਿ ਮੈਂ ਕਿਸਾਨ ਦਾ ਪੁੱਤ ਹਾਂ ਤੇ ਜੌਂਦ 'ਚ ਚੜ੍ਹ ਆਇਆ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਲਈ। ਫਿਰ ਕਹਿੰਦਾ ਮੈਂ ਮਾਸਟਰ ਦਾ ਪੁੱਤ ਹਾਂ, ਫਿਰ ਮਾਸਟਰ ਢਾਲੇ ਸੰਗਰੂਰ 'ਚ। ਜਿਹੜਾ ਵੀ ਇਹ ਗੱਲ ਕਹਿੰਦਾ, ਤੁਸੀਂ ਉਹ ਤੋਂ ਉਲਟ ਸਮਝਿਆ ਕਰੋ। ਇਸ ਕਰਕੇ ਅਸੀਂ ਇਹ ਸਮਝਦੇ ਹਾਂ ਕਿ ਭਗਵੰਤ ਮਾਨ ਕਿਸੇ ਦਾ ਪੁੱਤ ਨਹੀਂ, ਭਗਵੰਤ ਮਾਨ ਕਾਰਪੋਰੇਟ ਦਾ ਪੁੱਤ ਆ। ਭਗਵੰਤ ਮਾਨ ਕੇਂਦਰ ਦੀ ਲੱਤ ਹੇਠ ਦੀ ਲੰਘਿਆ। ਭਗਵੰਤ ਮਾਨ ਜਿਹੜਾ ਕਹਿੰਦਾ ਮੈਂ ਪਾਣੀਆਂ ਦਾ ਰਾਖਾ, ਐਡਾ ਘਟੀਆ ਬੰਦਾ ਉੱਥੇ ਲੈ ਕੇ ਉਹ ਢਿੱਡਲ ਜਿਹੇ ਨੂੰ ਬੈਠਾ, ਉਹ ਹਰਜੋਤ ਬੈਂਸ ਨੂੰ ਕਹਿੰਦਾ ਮੈਂ ਪਾਣੀ ਬਚਾਊਂਗਾ, ਤੇ ਇੱਕ ਵੀ ਇਹਦੇ ਖਾਨੇ 'ਚ ਗੱਲ ਪਾਉਣ ਵਾਲਾ ਬੰਦਾ ਨਹੀਂ ਹੈਗਾ। ਵੀ ਕੰਜਰ ਦਿਓ, ਜਿਹਨੇ ਆ ਤੁਹਾਡਾ ਉੱਥੇ ਕਬਜ਼ਾ ਕਰ ਲਿਆ CISF ਲਾ ਕੇ, ਅੱਜ ਐਲਾਨ ਹੋ ਗਿਆ ਕਿ CISF Nangal dam ਤੇ ਬੈਠੂਗੀ ਸਿਕਿਉਰਿਟੀ ਫੋਰਸ। ਤੁਹਾਡੀ ਪੰਜਾਬ ਪੁਲਿਸ ਦੇ ਅਧਿਕਾਰੀ ਚੱਕ ਕੇ ਡੈਮ ਤੋਂ ਬਾਹਰ ਠੋਕੇ, ਤੈਨੂੰ ਇੱਕ ਵੀ ਬੰਦਾ ਰਾਇ ਦੇਣ ਵਾਲਾ ਨਹੀਂ ਕਿ ਜਿਹੜਾ ਡੈਮ ਸਿਕਿਉਰਿਟੀ ਐਕਟ ਆ, ਪਹਿਲਾਂ ਤਾਂ ਤੂੰ ਬੋਲਿਆ ਨਹੀਂ। ਡੈਮ ਸੇਫਟੀ ਐਕਟ ਨੂੰ ਵਿਧਾਨ ਸਭਾ ਦਾ ਸਪੈਸ਼ਲ ਇਜਲਾਸ ਬੁਲਾ ਕੇ ਜਿਹੜਾ ਹੋਰ ਮਤਾ ਪਾ ਕੇ ਰੱਦ ਕਰ। ਕਿਰਤੀ ਕਿਸਾਨ ਯੂਨੀਅਨ ਤੇ ਹੋਰ ਜਥੇਬੰਦੀਆਂ ਨੇ ਪਹਿਲਾਂ ਵੀ ਕਿਹਾ ਕਿ ਜਿੰਨਾ ਚਿਰ ਕੇਂਦਰ ਦੇ ਦੁਆਰਾ ਜਿਹੜਾ ਡੈਮਾਂ ਤੇ ਕਬਜ਼ਾ ਕੇ ਕੀਤਾ ਜਾਊਗਾ, ਓਨਾ ਚਿਰ ਸੂਬਿਆਂ ਦੇ ਅਧਿਕਾਰ ਨਹੀਂ ਰਹਿਣਗੇ ਪਾਣੀਆਂ ਤੇ। ਇਸ ਕਰਕੇ ਜੇ ਤੂੰ ਇਸ ਲੜਾਈ ਪ੍ਰਤੀ ਸੀਰੀਅਸ ਆ ਤੇ ਤੈਨੂੰ ਪੰਜਾਬ ਦੇ ਪਾਣੀਆਂ ਨੂੰ ਬਚਾਉਣਾ, ਤੇ ਫਿਰ ਡੈਮ ਸੇਫਟੀ ਐਕਟ ਦੇ ਖਿਲਾਫ ਮਤਾ ਲੈ ਕੇ ਆ ਜੇ ਤੇਰੇ 'ਚ ਹਿੰਮਤ ਆ ਤਾਂ। ਤੇ ਨਹੀਂ ਇਹ ਸਮਝਿਆ ਜਾਊਗਾ ਕਿ ਅੰਦਰੋਂ ਤੇਰੀ ਹਰਿਆਣੇ ਨਾਲ ਵੀ ਸਹਿਮਤੀ ਆ, ਅੰਦਰੋਂ ਤੇਰੀ ਕੇਂਦਰ ਨਾਲ ਅਮਿਤ ਸ਼ਾਹ ਨਾਲ ਵੀ ਸੈਟਿੰਗ ਆ, ਉੱਤੋਂ ਪੰਜਾਬ ਦੇ ਵਿੱਚ ਕੱਲੀ ਪੋਲਿਟਿਕਸ ਕਰਨ ਦੇ ਲਈ ਉੱਥੇ ਧਰਨਾ ਲਾ ਕੇ ਬੈਠ ਆਉਣਾ। ਅੱਜ ਜਦੋਂ ਹਰ ਤਬਕਾ ਸੰਘਰਸ਼ ਦੇ ਮੈਦਾਨ 'ਚ ਆ, ਅੱਜ ਜਦੋਂ ਕੋਟਕਪੂਰੇ ਦੇ ਵਿੱਚ ਉਹਨਾਂ ਲੋਕਾਂ ਦੀਆਂ ਝੁੱਗੀਆਂ ਢਾਹ ਦਿੱਤੀਆਂ ਗਈਆਂ ਜਿਨ੍ਹਾਂ ਦੇ ਬੱਚੇ ਸਾਲ-ਸਾਲ ਦੇ ਆ, ਦੁੱਧ ਚੁੰਘਦੇ ਜਵਾਕ ਸੜਕਾਂ ਤੇ ਰੁਲਦੇ ਫਿਰਦੇ ਆ, ਤੇ ਸ਼ਰਮ ਆਉਣੀ ਚਾਹੀਦੀ ਹੈ ਤੁਹਾਡੀ ਐਸੀ ਸਰਕਾਰ ਨੂੰ, ਜਿਨ੍ਹਾਂ ਨੂੰ ਤੁਸੀਂ ਉਹਨਾਂ ਗਰੀਬੜਿਆਂ ਦੇ ਘਰ ਢਾਹ ਕੇ, ਉਹਨਾਂ ਦੀਆਂ ਝੁੱਗੀਆਂ ਢਾਹ ਕੇ ਉਹਨਾਂ ਨੂੰ ਕਿਤੇ ਬੈਠਣ ਦੇ ਲਈ ਓਟ ਆਸਰਾ ਵੀ ਨਹੀਂ ਦਿੱਤਾ। ਅਸੀਂ ਅੱਜ ਇਸ ਸਟੇਜ ਤੋਂ ਇਹ ਵੀ ਮੰਗ ਕਰਦੇ ਹਾਂ ਕਿ ਜਿੱਥੇ Chandbhan ਦੇ ਮਸਲੇ ਦੇ ਵਿੱਚ ਤੁਹਾਨੂੰ ਇਨਸਾਫ ਕਰਨਾ ਚਾਹੀਦਾ, ਜੇ ਤੁਸੀਂ ਵਾਕਈ ਇਹਨਾਂ ਚਿੱਟੇ ਕੋਠੜਿਆਂ 'ਚ ਬੈਠੇ ਆ ਕਿ ਲੋਕਾਂ ਨੂੰ ਇਨਸਾਫ ਦੇਵਾਂਗੇ, ਤੇ ਜੇ ਵਾਕਈ MLA ਤੂੰ ਗਮਦੂਰ ਦਾ ਸੀਰੀ ਨਹੀਂ ਤੇ ਸਾਬਤ ਕਰ, ਗਮਦੂਰ ਨੂੰ ਫੜ ਕੇ ਸਲਾਖਾਂ ਪਿੱਛੇ ਦੇ, ਫੇਰ ਸਮਝਾਂਗੇ। ਨਹੀਂ ਅਸੀਂ ਇਹ ਸਮਝਿਆ ਜਾਊਗਾ ਤੂੰ MLA ਬਣ ਕੇ ਵੀ ਗਮਦੂਰ ਦਾ ਸੀਰੀ ਹੈ। ਤੁਸੀਂ ਮੈਨੂੰ ਬੋਲਣ ਦਾ ਸਮਾਂ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।